ਬਈ ਵਾਕਈ ਆਪਣੇ ਪੰਜਾਬੀ ਗੱਭਰੂਆਂ ਦਾ ਕੋਈ ਤੋੜ ਨਹੀਂ ਹੈਗਾ ਪੂਰੀ ਦੁਨੀਆ ਦੇ ਵਿੱਚ ਯਾਰ। ਮਤਲਬ ਇੱਕ ਤੋਂ ਇੱਕ ਕਹਾਣੀਆਂ ਨਜ਼ਰ ਆ ਰਹੀਆਂ ਇਸ ਵਾਰੀ ਏਸ਼ੀਆ ਕੱਪ 2025 ਦੇ ਵਿੱਚ। ਮੈਂ ਪਹਿਲਾਂ ਆਪਣੀ ਪਿਛਲੀ ਵੀਡੀਓ ਵਿੱਚ ਪਿੰਡ ਬੂਰ ਮਾਜਰਾ, ਜ਼ਿਲ੍ਹਾ ਰੋਪੜ ਦੇ ਗੱਭਰੂ ਸਿਮਰਨਜੀਤ ਸਿੰਘ ਕੰਗ ਦੀ ਗੱਲ ਕੀਤੀ ਸੀ, ਜਿਹੜਾ UAE ਦੀ ਨੈਸ਼ਨਲ ਕ੍ਰਿਕਟ ਟੀਮ ਨੂੰ ਰਿਪਰੈਜ਼ੈਂਟ ਕਰ ਰਿਹਾ, ਉਹਦੇ ਵਿੱਚ ਖੇਡਦਾ ਪਿਆ। ਤੇ ਹੁਣ ਮੈਂ ਗੱਲ ਕਰਨ ਜਾ ਰਿਹਾ PB 10 ਲੁਧਿਆਣੇ ਵਾਲੇ ਗੱਭਰੂ ਦੀ, ਜਿਹਦਾ ਨਾਂ ਹੈ ਜਤਿੰਦਰ ਸਿੰਘ, ਤੇ ਉਹ ਰਿਪਰੈਜ਼ੈਂਟ ਤਾਂ ਕੀ, ਉਹ ਤਾਂ ਕਪਤਾਨੀ ਕਰਦਾ ਪਿਆ ਜੀ Oman ਦੀ ਨੈਸ਼ਨਲ ਕ੍ਰਿਕਟ ਟੀਮ ਦੀ। ਇਹ ਕੋਈ ਛੋਟੀ ਗੱਲ ਨਹੀਂ ਹੈਗੀ ਬਈ। ਮਤਲਬ ਤੁਸੀਂ ਇੱਕ ਨਵੇਂ ਦੇਸ਼ ਵਿੱਚ, ਨਵੇਂ ਮੁਲਕ ਵਿੱਚ ਜਾਂਦੇ ਹੋ, ਉੱਥੇ ਮਿਹਨਤਾਂ ਕਰਦੇ ਹੋ, ਆਪਣੇ ਪਰਿਵਾਰ ਨੂੰ ਸਪੋਰਟ ਕਰਦੇ ਹੋ, ਤੇ ਉਹਦੇ ਬਾਵਜੂਦ ਆਪਣੇ ਪੈਸ਼ਨ ਨੂੰ ਕੰਟੀਨਿਊ ਕਰਦਿਆਂ ਹੋਇਆਂ ਤੁਸੀਂ ਉਸ ਟੀਮ ਦੀ ਕਪਤਾਨੀ ਵੀ ਸਾਂਭਦੇ ਹੋ। ਤਾਂ ਉਹ ਪੂਰਾ ਜਿਹੜਾ ਉੱਧਰਲਾ ਬਾਹਰਲਾ ਮੁਲਕ ਦੇ ਲੋਕੀ ਹੈਗੇ ਨੇ, ਰਿਪਰੈਜ਼ੈਂਟੇਟਿਵਸ ਹੈ, ਉਹ ਤੁਹਾਡੇ ਤੇ ਯਕੀਨ ਜਤਾਉਂਦੇ ਹੈਗੇ ਨੇ, ਤੁਸੀਂ ਪਰਫਾਰਮ ਕਰਕੇ ਦਿਖਾਉਂਦੇ ਹੈਗੇ ਹੋ। ਸੋ ਬਹੁਤ ਵੱਡੀ ਗੱਲ ਹੈ। 14-15 ਸਾਲਾਂ ਦੀ ਉਮਰ ਵਿੱਚ ਇਹ Oman ਬਾਈ ਚਲਾ ਗਿਆ ਸੀਗਾ, ਆਪਣੇ ਫਾਦਰ ਸਾਹਿਬ ਨੂੰ ਜਾ ਕੇ ਉੱਥੇ ਸਪੋਰਟ ਕਰਨ ਲੱਗਿਆ, ਫੈਮਿਲੀ ਵੀ ਉੱਥੇ ਮੂਵ ਕਰ ਗਈ। ਪਰ ਉਸ ਤੋਂ ਬਾਅਦ ਇਹ ਕੰਮ ਵੀ ਕਰਦਾ ਰਿਹਾ ਕਾਰਪੋਰੇਟ ਸੈਕਟਰ ਵਿੱਚ, ਸਵੇਰੇ 8:30 ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਕੰਮ ਵੀ ਕਰਦਾ ਤੇ ਤੜਕੇ ਉੱਠ ਕੇ ਫਿਰ ਪ੍ਰੈਕਟਿਸ ਵੀ ਕਰਦਾ। ਮਿਹਨਤ ਦੇਖੋ ਯਾਰ, ਇਹ ਮਿਹਨਤ ਰੰਗ ਲਿਆਈ ਹੈ, ਜਿਹਦੇ ਕਰਕੇ ਅੱਜ ਇਹਨੇ ਪੰਜਾਬੀਆਂ ਦਾ ਮਾਣ ਵਧਾਇਆ, ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕੀਤਾ, ਹਿੰਦੁਸਤਾਨ ਦਾ ਨਾਮ ਰੌਸ਼ਨ ਕਰ ਰਿਹਾ ਜੀ ਇੰਟਰਨੈਸ਼ਨਲ ਮੈਪ ਤੇ ਉੱਤੇ ਜੇ ਗੱਲ ਕੀਤੀ ਜਾਵੇ, ਹੈ ਨਾ। ਨਾਮ ਤਾਂ ਹਮੇਸ਼ਾ ਇਹਦਾ ਇਹੀ ਤਾਂ ਹੀ ਲਿਆ ਜਾਊਗਾ ਕਿ ਇਹ ਜੰਮਪਲ ਲੁਧਿਆਣੇ ਦਾ ਹੈਗਾ, ਪੰਜਾਬ ਇੰਡੀਆ ਦਾ ਹੈਗਾ। ਸੋ ਬਹੁਤ ਬਹੁਤ ਮੁਬਾਰਕਾਂ ਨੇ ਤੇ ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਯਾਰ ਇਹ ਸਾਰੀਆਂ ਕਹਾਣੀਆਂ ਦੇਖ ਕੇ। ਤੁਹਾਨੂੰ ਵੀ ਜੇ ਪ੍ਰਾਊਡ ਫੀਲ ਹੋ ਰਿਹਾ, ਤੁਸੀਂ ਵੀ ਰੱਜ ਰੱਜ ਕੇ ਵਧਾਈਆਂ ਦਿਓ। ਲੁਧਿਆਣੇ ਵਾਲਿਓ, ਆ ਜਾਓ ਮਾੜਾ ਜਿਹਾ, ਤੁਹਾਡਾ ਟਾਈਮ ਹੈ। ਬਾਈ ਜਤਿੰਦਰ ਸਿੰਘ ਨੂੰ ਰੱਜ ਰੱਜ ਕੇ ਵਧਾਈਆਂ ਦਿਓ ਇਸ ਅਚੀਵਮੈਂਟ ਦੇ ਲਈ ਤੇ ਅਰਦਾਸ ਕਰੋ ਵੀ ਅੱਗੇ ਜਾ ਕੇ ਵੀ ਹੋਰ ਤਰੱਕੀਆਂ ਕਰੇ, ਪੰਜਾਬੀਆਂ ਦਾ ਨਾਮ ਹੋਰ ਰੌਸ਼ਨ ਕਰੇ। ਪ੍ਰਾਊਡ ਆਫ you ਵੀਰੇ ਜਤਿੰਦਰ ਸਿੰਘ, ਖਿੱਚ ਕੇ ਰੱਖ ਕੰਮ।